ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਬਹੁਤ ਹੀ ਇਤਿਹਾਸਕ ਨਗਰ ਚੱਕ ਫ਼ਤਿਹ ਸਿੰਘ ਵਾਲਾ ਵਿਖੇ। ਇੱਥੇ ਜਾਣਾਂਗੇ ਪਿੰਡ ਦਾ ਪਿਛੋਕੜ ਤੇ ਕਰਾਂਗੇ ਪਿੰਡ ਦੀ ਸੈਰ। ਚੱਕ ਫ਼ਤਿਹ ਸਿੰਘ ਵਾਲਾ ਜ਼ਿਲ੍ਹਾ ਬਠਿੰਡਾ ਦਾ ਬਹੁਤ ਪੁਰਾਣਾ ਤੇ ਇਤਿਹਾਸਕ ਪਿੰਡ ਹੈ। ਇਹ ਬਠਿੰਡਾ ਤੋਂ ਅਠਾਰਾਂ ਕਿਲੋਮੀਟਰ, ਤਲਵੰਡੀ ਸਾਬੋ ਤੋਂ ਤੀਹ ਕਿਲੋਮੀਟਰ ਅਤੇ ਭੁੱਚੋ ਮੰਡੀ ਤੋਂ ਪੰਜ ਕੁ ਕਿਲੋਮੀਟਰ ਦੀ ਦੂਰੀ ਤੇ, ਜੋ ਬਠਿੰਡਾ ਪਟਿਆਲਾ ਨੈਸ਼ਨਲ ਹਾਈਵੇ ਹੈ, ਉਸ ਤੋਂ ਜਦੋਂ ਬਠਿੰਡੇ ਵਾਲਿਓਂ ਪਾਸਿਓਂ ਜਾਈਏ ਤਾਂ ਸੱਜੇ ਹੱਥ ਛੇ ਕੁ ਕਿਲੋਮੀਟਰ ਪਿੱਛੇ ਹਟਵਾਂ ਹੈ। ਇਸ ਦੇ ਆਸੇ-ਪਾਸੇ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਚੱਕ ਰਾਮ ਸਿੰਘ ਵਾਲਾ, ਚੱਕ ਬਖਤੂ, ਲਹਿਰਾ ਮੁਹੱਬਤ, ਭੁੱਚੋ ਮੰਡੀ, ਭੁੱਚੋ ਖੁਰਦ ਅਤੇ ਤੁੰਗਵਾਲੀ ਪਿੰਡ ਲੱਗਦੇ ਹਨ। ਤਕਰੀਬਨ ਸੋਲਾਂ ਸੌ ਈਸਵੀ ਵਿੱਚ ਸੰਤ ਦਾਸ ਜੀ ਨੇ ਇਹ ਪਿੰਡ ਵਸਾਇਆ। ਸੰਤ ਦਾਸ ਜੀ ਦੇ ਤਿੰਨ ਵਿਆਹ ਹੋਏ ਸਨ। ਉਹਨਾਂ ਤਿੰਨਾਂ ਵਿਆਹਾਂ ਵਿੱਚੋਂ ਇੱਕ ਧਰਮ ਪਤਨੀ ਉਹਨਾਂ ਦੀ ਮਾਈ ਦੇਸਾਂ ਸੀ, ਜਿਨ੍ਹਾਂ ਦੀ ਕੋਈ ਸੰਤਾਨ ਨਹੀਂ ਸੀ। ਪਿੰਡ ਚੱਕ ਫ਼ਤਿਹ ਸਿੰਘ ਵਾਲਾ ਜਦੋਂ ਵਸਿਆ, ਉਦੋਂ ਇੱਥੇ ਜਿਹੜਾ ਬੁਰਜ ਬਣਾਇਆ ਗਿਆ, ਉਹ ਬੁਰਜ ਮਾਈ ਦੇਸਾਂ ਅੱਜ ਵੀ ਪਿੰਡ ਵਿੱਚ ਸੁਸ਼ੋਭਿਤ ਹੈ। ਸੰਤ ਦਾਸ ਜੀ ਦੇ ਚਾਰ ਪੁੱਤਰ ਸਨ, ਰਾਮ ਸਿੰਘ, ਫਤਿਹ ਸਿੰਘ, ਤਖਤ ਸਿੰਘ ਤੇ ਬਖਤ ਸਿੰਘ। ਇਸ ਪਿੰਡ ਦਾ ਪਹਿਲਾ ਨਾਮ ਭਾਈ ਕਾ ਚੱਕ ਸੀ। ਇਸ ਪਿੰਡ ਦੇ ਨਾਲ ਹੀ ਰਾਮ ਸਿੰਘ ਜੀ ਨੇ ਆਪਣਾ ਪਿੰਡ ਵਸਾਇਆ, ਜਿਸ ਦਾ ਨਾਮ ਚੱਕ ਰਾਮ ਸਿੰਘ ਵਾਲਾ ਹੈ, ਅਤੇ ਭਾਈ ਬਖਤ ਸਿੰਘ ਤੇ ਤਖਤ ਸਿੰਘ ਜੀ ਦੋਨਾਂ ਭਰਾਵਾਂ ਨੇ ਇੱਕ ਪਿੰਡ ਵਸਾਇਆ, ਜਿਸ ਦਾ ਨਾਮ ਚੱਕ ਬਖਤੂ ਹੈ। ਇਹ ਤਿੰਨੋਂ ਪਿੰਡ ਇੱਕ ਦੂਸਰੇ ਦੇ ਨੇੜੇ ਨੇੜੇ ਹਨ। ਭਾਈ ਫਤਿਹ ਸਿੰਘ ਜੀ ਸਿੱਖ ਕੌਮ ਦੇ ਮਹਾਨ ਜਰਨੈਲ ਅਤੇ ਸਿੱਖ ਰਾਜ ਦੇ ਪਹਿਲੇ ਹਾਕਮ ਬਾਬਾ ਬੰਦਾ ਸਿੰਘ ਜੀ ਦੇ ਫੌਜ ਦੇ ਪੰਜ ਜਰਨੈਲਾਂ ਵਿੱਚੋਂ ਸਭ ਤੋਂ ਦਲੇਰ ਅਤੇ ਚੰਗੇ ਘੋੜਸਵਾਰ ਸਨ। ਬਾਰਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਸਰਹੰਦ ਕੋਲ ਚੱਪੜ ਚਿੜੀ ਦੇ ਅਸਥਾਨ ਤੇ ਮੁਗਲਾਂ ਨਾਲ ਹੋਈ ਲੜਾਈ ਸਮੇਂ ਭਾਈ ਫਤਿਹ ਸਿੰਘ ਜੀ ਨੇ ਜ਼ਾਲਮ ਵਜੀਦ ਖਾਨ ਦਾ ਸਿਰ ਵੱਢ ਦਿੱਤਾ ਅਤੇ ਚੌਦਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਸਰਹੰਦ ਤੇ ਸਿੱਖ ਰਾਜ ਦਾ ਝੰਡਾ ਗੱਡ ਦਿੱਤਾ ਅਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲਿਆ। ਅੰਤ ਵਿੱਚ ਮੁਗਲ ਸੈਨਾ ਨੇ ਭਾਈ ਬੰਦਾ ਸਿੰਘ ਬਹਾਦਰ ਅਤੇ ਉਹਨਾਂ ਦੇ ਸਾਥੀਆਂ ਨੂੰ, ਜਿਨ੍ਹਾਂ ਵਿੱਚ ਭਾਈ ਫਤਿਹ ਸਿੰਘ ਜੀ ਵੀ ਸਨ, ਨੂੰ ਕਿਲ੍ਹੇ ਵਿੱਚ ਨਜ਼ਰਬੰਦ ਕਰ ਦਿੱਤਾ ਅਤੇ ਬਾਅਦ ਵਿੱਚ ਸਾਰੇ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ। ਪਿੰਡ ਭਾਈ ਕਾ ਚੱਕ ਦਾ ਨਾਮ ਸਤਾਰਾਂ ਸੌ ਸੋਲਾਂ ਵਿੱਚ ਬਦਲ ਕੇ ਸ਼ਹੀਦ ਭਾਈ ਫਤਿਹ ਸਿੰਘ ਜੀ ਦੇ ਨਾਮ ਤੇ ਚੱਕ ਫ਼ਤਿਹ ਸਿੰਘ ਵਾਲਾ ਰੱਖ ਦਿੱਤਾ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਤਲਵੰਡੀ ਸਾਬੋ ਵਿਖੇ ਆਏ ਸਨ ਤਾਂ ਉਦੋਂ ਭਾਈ ਰਾਮ ਸਿੰਘ, ਫਤਿਹ ਸਿੰਘ, ਤਖਤ ਸਿੰਘ ਤੇ ਬਖਤ ਸਿੰਘ ਗੁਰੂ ਜੀ ਦੇ ਦਰਸ਼ਨ ਕਰਨ ਗਏ। ਇੱਕ ਦਿਨ ਗੁਰੂ ਜੀ ਕੋਲ ਬੈਠੇ ਹਨ ਤਾਂ ਭਾਈ ਰਾਮ ਸਿੰਘ ਜੀ ਜੋ ਸਭ ਤੋਂ ਵੱਡੇ ਹਨ, ਗੁਰੂ ਜੀ ਕਹਿੰਦੇ, ਭਾਈ ਰਾਮ ਸਿਆਂ, ਤੇਰਾ ਪਿੰਡ ਦੇਖਣ ਨੂੰ ਬੜਾ ਦਿਲ ਕਰਦਾ ਹੈ। ਸੰਗਤ ਜੀ ਸੋਚੋ, ਭਾਈ ਰਾਮ ਸਿੰਘ ਜੀ ਦੇ ਮਨ ਅੰਦਰ ਕਿੰਨੀ ਖੁਸ਼ੀ ਪੈਦਾ ਹੋਈ ਹੋਵੇਗੀ ਕਿ ਜਿਹੜੇ ਕਲਗੀਧਰ ਜੀ ਦੇ ਲੋਕ ਤਰਲੇ ਲੈਂਦੇ ਹਨ ਕਿ ਸਾਡੇ ਘਰ ਚਰਨ ਪਾਓ, ਉਹ ਆਪਣੇ ਮੁਖੋਂ ਆਪ ਕਹਿ ਰਹੇ ਹਨ ਕਿ ਤੇਰੇ ਘਰੇ ਆਉਣ ਨੂੰ ਦਿਲ ਕਰਦਾ ਹੈ, ਪਿੰਡ ਆਉਣ ਨੂੰ ਦਿਲ ਕਰਦਾ ਹੈ। ਭਾਈ ਰਾਮ ਸਿੰਘ ਜੀ ਖੁਸ਼ ਹੋ ਗਏ ਤੇ ਨਾਲ ਹੀ ਮਨ ਵਿੱਚ ਚਿੰਤਾ ਪੈਦਾ ਹੋ ਗਈ। ਕਹਿੰਦੇ, ਧੰਨ ਭਾਗ ਗੁਰੂ ਜੀ ਸਾਡੇ ਕਿ ਤੁਸੀਂ ਸਾਡੇ ਘਰ ਆਓ, ਪਰ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਸਿਰਫ ਰੇਤ ਦੇ ਟਿੱਬੇ ਹਨ ਤੇ ਸਾਡੇ ਮਿੱਟੀ ਦੇ ਘਰ ਹਨ। ਗੁਰੂ ਜੀ ਉੱਥੋਂ ਦੇਖਣ ਵਾਲਾ ਗੁਰੂ ਜੀ ਉੱਥੇ ਦੇਖਣ ਵਾਲਾ ਕੁਝ ਵੀ ਨਹੀਂ, ਇੰਨੀ ਗਰਮੀ ਹੈ। ਗੁਰੂ ਜੀ ਕਹਿੰਦੇ, ਨਹੀਂ ਅਸੀਂ ਆਵਾਂਗੇ। ਹੁਣ ਭਾਈ ਰਾਮ ਸਿੰਘ ਜੀ ਖੁਸ਼ ਤਾਂ ਬਹੁਤ ਹੈ, ਉੱਥੇ ਆਪਣੇ ਪਿੰਡ ਨੂੰ ਵਾਪਸ ਤੁਰ ਪਏ ਤੇ ਤਲਵੰਡੀ ਸਾਬੋ ਤੋਂ ਰਸਤੇ ਦੇ ਵਿੱਚ ਆਉਂਦੇ ਆਉਂਦੇ ਭਾਈ ਰਾਮ ਸਿੰਘ ਜੀ ਸੋਚਦੇ ਹਨ ਕਿ ਗੁਰੂ ਜੀ ਨੂੰ ਕਿੱਥੇ ਬਿਠਾਵਾਂਗੇ, ਉਹਨਾਂ ਲਈ ਕੀ ਪਦਾਰਥ ਲਿਆਈਏ, ਕਿੱਥੋਂ ਲਿਆਈਏ, ਉਹਨਾਂ ਦੀ ਤਾਂ ਸ਼ਾਨੋ ਸ਼ੌਕਤ ਬੜੀ ਹੈ। ਇਹ ਸੋਚਦੇ ਹੀ ਪੈਂਡਾ ਨਿਕਲ ਗਿਆ। ਇੱਥੇ ਆਪਣੇ ਪਿੰਡ ਆ ਕੇ ਜਿੰਨੇ ਆਪਣੇ ਘਰ ਹਨ ਉਹਨਾਂ ਨੂੰ ਦੱਸ ਦਿੰਦੇ ਹਨ ਕਿ ਕਲਗੀਧਰ ਜੀ ਨੇ ਕਿਹਾ ਹੈ ਕਿ ਅਸੀਂ ਕਿਸੇ ਦਿਨ ਤੁਹਾਡੇ ਪਿੰਡ ਆਵਾਂਗੇ। ਹੁਣ ਚਾਰੇ ਭਰਾ ਬੈਠੇ ਸਲਾਹ ਕਰਦੇ ਹਨ ਕਿ ਗੁਰੂ ਜੀ ਦੇ ਆਉਣ ਦਾ, ਰਹਿਣ ਦਾ ਇੰਤਜ਼ਾਮ ਕੀ ਕਰੀਏ। ਤਾਂ ਇਹਨਾਂ ਦੇ ਮਨ ਵਿੱਚ ਆਇਆ ਕਿ ਆਪਾਂ ਕਾਠ ਦਾ ਬੰਗਲਾ, ਯਾਨੀ ਕਿ ਲੱਕੜ ਦਾ ਬੰਗਲਾ ਬਣਾਈਏ, ਗੁਰੂ ਜੀ ਲਈ ਰਿਹਾਇਸ਼ ਇੰਨੀ ਸੋਹਣੀ ਬਣਾ ਕੇ ਦਈਏ ਕਿ ਉੱਥੇ ਠੰਡੀ ਠਾਰ ਹਵਾ ਵਗੇ ਗਰਮੀ ਦੇ ਵਿੱਚ। ਚਾਰੇ ਭਰਾ ਦਾਤੀਆਂ ਕੁਹਾੜੀਆਂ ਲੈ ਕੇ ਜੰਗਲ ਦੇ ਵਿੱਚ ਜਾ ਵੜੇ। ਹਰੇ ਰੁੱਖਾਂ ਦੀਆਂ ਟਾਹਣੀਆਂ, ਘਾਹ ਵੱਢ ਵੱਢ ਕੇ ਢੇਰ ਲਾ ਦਿੱਤੇ ਅਤੇ ਮਾਲਵੇ ਵਿੱਚ ਇੱਕ ਖਿੱਪ ਦਾ ਬੂਟਾ ਹੁੰਦਾ ਹੈ ਜਿਹੜਾ ਛੱਤਾਂ ਦੇ ਉੱਤੇ ਵਰਤਿਆ ਜਾਂਦਾ ਸੀ, ਉਹ ਵੀ ਵੱਢ ਲਿਆਏ। ਜਿੱਥੇ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਉੱਥੇ ਇੱਕ ਪਿੱਪਲ ਦਾ ਰੁੱਖ ਸੀ ਤੇ ਨਾਲ ਨਿੰਮਾਂ ਦੇ ਰੁੱਖ ਸਨ ਤੇ ਪਿੱਛੇ ਛਪੜੀ ਸੀ ਜਿੱਥੇ ਸਰੋਵਰ ਹੈ। ਇੱਥੇ ਛਪੜੀ ਦੇ ਕੋਲ ਬੰਗਲਾ ਬਣਾਉਣਾ ਸ਼ੁਰੂ ਕਰ ਦਿੱਤਾ। ਲੱਕੜਾਂ ਦਾ ਫਰੇਮ ਬਣਾ ਕੇ ਆਸੇ-ਪਾਸੇ ਘਾਹ ਲਾ ਕੇ ਬੰਗਲਾ ਬਣਾ ਦਿੱਤਾ। ਫਰਸ਼ ਤੇ ਮੋਟਾ ਰੇਤਾ ਵਿਛਾ ਕੇ ਉਸ ਉੱਪਰ ਪਾਣੀ ਤਰੌਂਕਣ ਲੱਗ ਪਏ। ਪਾਣੀ ਨਾਲ ਸਾਰੇ ਬੰਗਲੇ ਨੂੰ ਠੰਡਾ ਠਾਰ ਕਰ ਦਿੱਤਾ। ਬਾਹਰੋਂ ਗਰਮ ਹਵਾ ਆਉਂਦੀ ਤੇ ਬੰਗਲੇ ਵਿੱਚ ਠੰਡੀ ਹੋ ਕੇ ਨਿਕਲਦੀ। ਸਾਰੀ ਤਿਆਰੀ ਕਰਕੇ ਪਹਿਲਾਂ ਗੁਰੂ ਜੀ ਨੂੰ ਉਡੀਕਿਆ ਤੇ ਫਿਰ ਤਲਵੰਡੀ ਚਲੇ ਗਏ ਤੇ ਜਾ ਕੇ ਗੁਰੂ ਜੀ ਨੂੰ ਕਹਿੰਦੇ ਕਿ ਆਓ ਸਾਡੇ ਘਰ ਚਰਨ ਪਾਓ। ਤਾਂ ਗੁਰੂ ਜੀ ਕਹਿੰਦੇ ਇੱਕ ਦੋ ਦਿਨਾਂ ਤੱਕ ਆਉਂਦੇ ਹਾਂ। ਇੱਕ ਦਿਨ ਬਾਅਦ ਗੁਰੂ ਜੀ ਦਾ ਕਾਫਲਾ ਚੱਕ ਫਤਿਹ ਸਿੰਘ ਆਉਣ ਲਈ ਤਲਵੰਡੀ ਤੋਂ ਚੱਲਦਾ ਹੈ ਤੇ ਅੱਗੇ ਅੱਗੇ ਚਾਰੇ ਭਰਾ ਜਾ ਰਹੇ ਹਨ ਤੇ ਫਿਰ ਗੁਰੂ ਜੀ ਹਨ। ਫਿਰ ਉਹਨਾਂ ਦੇ ਪਿੱਛੇ ਸਿੰਘਾਂ ਦਾ ਕਾਫਲਾ ਤੇ ਪਿੱਛੇ ਇੱਕ ਬੈਲ ਗੱਡੀ ਹੈ ਜਿਸ ਦੇ ਵਿੱਚ ਮਾਤਾ ਸਾਹਿਬ ਕੌਰ ਜੀ ਅਤੇ ਮਾਤਾ ਸੁੰਦਰ ਕੌਰ ਜੀ ਆ ਰਹੀਆਂ ਹਨ ਅਤੇ ਸੰਗਤਾਂ ਦਾ ਜੱਥਾ ਹੈ। ਉੱਥੋਂ ਗੁਰੂ ਜੀ ਕਾਫਲੇ ਸਮੇਤ ਚੱਕ ਫਤਿਹ ਸਿੰਘ ਵਿਖੇ ਪੁੱਜੇ, ਜੋ ਲੱਕੜ ਦਾ ਬੰਗਲਾ ਬਣਾਇਆ ਸੀ, ਉੱਥੇ ਬੈਠੇ ਹਨ। ਗਰਮ ਹਵਾ ਆਉਂਦੀ ਹੈ ਤੇ ਠੰਡੀ ਹੋ ਹੋ ਨਿਕਲਦੀ ਹੈ। ਥੱਲੇ ਰੇਤ ਵੀ ਠੰਡੀ ਹੈ। ਜੇਠ ਦੀਆਂ ਹਵਾਵਾਂ ਨਾ ਰਹਿ ਕੇ ਸਗੋਂ ਭਾਦਰੋਂ ਵਾਲੀਆਂ ਜਿਵੇਂ ਪਾਣੀ ਦੇ ਨਾਲ ਭਿੱਜੀਆਂ ਠੰਡੀਆਂ ਹਵਾਵਾਂ ਬਣ ਜਾਂਦੀਆਂ ਹਨ। ਕਲਗੀਧਰ ਪਿਤਾ ਜੀ ਕਹਿੰਦੇ ਹਨ ਕਿ ਰਾਮ ਸਿਆਂ, ਤੂੰ ਤਾਂ ਕਹਿੰਦਾ ਸੀ ਕਿ ਤੇਰੇ ਪਿੰਡ ਗਰਮੀ ਬੜੀ ਹੈ, ਇੱਥੇ ਤਾਂ ਹਵਾ ਹੀ ਬੜੀ ਠੰਡੀ ਆਉਂਦੀ ਹੈ। ਇਹ ਸਾਨੂੰ ਜਮਨਾ ਦਾ ਚੇਤਾ ਕਰਾਉਂਦੀ ਹੈ। ਇਹ ਤਾਂ ਐਵੇਂ ਹੈ ਜਿਵੇਂ ਪਾਉਂਟਾ ਸਾਹਿਬ ਦੀ ਠੰਡੀ ਹਵਾ ਹੋਵੇ। ਗੁਰੂ ਸਾਹਿਬ ਜੀ ਦੇ ਮਹਿਲ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ ਦਾ ਰਿਹਾਇਸ਼ ਦਾ ਪ੍ਰਬੰਧ ਭਾਈ ਰਾਮ ਸਿੰਘ, ਭਾਈ ਫਤਿਹ ਸਿੰਘ ਦਾ ਜਿਹੜਾ ਘਰ ਸੀ ਉੱਥੇ ਕੀਤਾ ਗਿਆ, ਪਰ ਗੁਰੂ ਜੀ ਇੱਥੇ ਟਿਕੇ ਹਨ। ਕਾਫੀ ਦਿਨ ਗੁਰੂ ਜੀ ਇਸ ਨਗਰ ਵਿੱਚ ਰਹੇ ਹਨ। ਸੱਤ ਤੋਂ ਨੌ ਦਿਨ ਦਾ ਜ਼ਿਕਰ ਇਤਿਹਾਸ ਵਿੱਚ ਆਉਂਦਾ ਹੈ। ਦਿਨ ਸਾਰਾ ਗੁਰੂ ਜੀ ਇੱਥੇ ਹੀ ਬਤੀਤ ਕਰਦੇ ਹੁੰਦੇ ਸਨ। ਗੁਰੂ ਜੀ ਨੇ ਇੱਥੇ ਆਉਣ ਦੀ ਖੁਸ਼ੀ ਵਿੱਚ ਭਾਈ ਰਾਮ ਸਿੰਘ ਹੁਣਾਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਸੀ, ਉਹ ਖੁੱਲ੍ਹੀ ਵਰਤਾਈ ਗਈ ਅਤੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਵੀ ਸੁਨੇਹੇ ਭੇਜੇ ਗਏ ਕਿ ਕਲਗੀਧਰ ਜੀ ਇਸ ਧਰਤੀ ਨੂੰ ਭਾਗ ਲਾ ਰਹੇ ਹਨ। ਤਾਂ ਦੂਰੋਂ ਦੂਰੋਂ ਸੰਗਤਾਂ ਵੀ ਅਗਲੇ ਦਿਨ ਹੀ ਇੱਥੇ ਦਰਸ਼ਨ ਕਰਨ ਆਉਣ ਲੱਗ ਪਈਆਂ। ਸ਼ਾਮ ਦੇ ਸਮੇਂ ਕਾਠ ਦੇ ਬੰਗਲੇ ਵਿੱਚ ਰਹਿਰਾਸ ਸਾਹਿਬ ਦਾ ਪਾਠ ਹੋਇਆ। ਭਾਈ ਰਾਮ ਸਿੰਘ ਜੀ ਕਹਿੰਦੇ ਹਨ ਕਿ ਗੁਰੂ ਜੀ ਕਿਰਪਾ ਕਰੋ, ਆਓ ਸਾਡੇ ਘਰ ਵਿੱਚ ਵਿਸ਼ਰਾਮ ਕਰੋ। ਪਰ ਗੁਰੂ ਜੀ ਕਹਿੰਦੇ ਹਨ, ਰਾਮ ਸਿਆਂ, ਇਹ ਥਾਂ ਮੈਨੂੰ ਬਹੁਤ ਪਸੰਦ ਹੈ ਤੇ ਅਸੀਂ ਅੱਜ ਦੀ ਰਾਤ ਇੱਥੇ ਹੀ ਬਤੀਤ ਕਰਾਂਗੇ। ਚੱਕ ਫਤਿਹ ਸਿੰਘ ਵਾਲਾ ਬਹੁਤ ਇਤਿਹਾਸਕ ਪਿੰਡ ਹੈ। ਸੰਗਤ ਜੀ, ਇਸ ਵੀਡੀਓ ਦੇ ਵਿੱਚ ਆਪਾਂ ਜਿਸ ਬੁਰਜ ਦੇ ਦਰਸ਼ਨ ਕਰ ਰਹੇ ਹਾਂ, ਮਾਈ ਦੇਸਾਂ ਜੀ ਦਾ ਇਹ ਬੁਰਜ ਉਸੇ ਸਮੇਂ ਦਾ ਹੈ ਜਦੋਂ ਇਹ ਪਿੰਡ ਵਸਿਆ। ਇਸ ਦੇ ਵਿੱਚ ਉਹੀ ਪਲੰਘ ਹੈ ਜਿਸ ਤੇ ਗੁਰੂ ਗੋਬਿੰਦ ਸਿੰਘ ਜੀ ਉਸ ਸਮੇਂ ਬੈਠਦੇ ਸਨ। ਇਸ ਦੇ ਉੱਪਰ ਜਿਹੜੀ ਆਪਾਂ ਛੱਤ ਦੇਖ ਰਹੇ ਹਾਂ, ਇਹ ਛੱਤ ਵੀ ਉਸੇ ਸਮੇਂ ਦੀ ਪੁਰਾਣੀ ਛੱਤ ਹੈ। ਇਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਜੀ ਜਦੋਂ ਇੱਥੋਂ ਜਾਣ ਲੱਗੇ ਤਾਂ ਮਾਈ ਦੇਸਾਂ ਜੀ ਨੇ ਕਿਹਾ ਕਿ ਗੁਰੂ ਜੀ ਦੁਬਾਰਾ ਦਰਸ਼ਨ ਕਦੋਂ ਹੋਣਗੇ? ਤਾਂ ਗੁਰੂ ਜੀ ਜਾਣ ਲੱਗੇ ਆਪਣੀਆਂ ਨਿਸ਼ਾਨੀਆਂ ਦੇ ਕੇ ਗਏ ਤੇ ਕਹਿੰਦੇ ਕਿ ਸਾਡੇ ਹੁਣ ਦੁਬਾਰਾ ਦਰਸ਼ਨ ਤੁਹਾਨੂੰ ਇਹਨਾਂ ਨਿਸ਼ਾਨੀਆਂ ਦੇ ਵਿੱਚੋਂ ਹੋਣਗੇ। ਸੰਗਤ ਜੀ, ਇਸ ਵੀਡੀਓ ਦੇ ਰਾਹੀਂ ਆਪਾਂ ਗੁਰੂ ਜੀ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ ਉਹਨਾਂ ਦੇ ਵੀ ਨਾਲ ਨਾਲ ਦਰਸ਼ਨ ਕਰ ਰਹੇ ਹਾਂ। ਇਹ ਬਹੁਤ ਇਤਿਹਾਸਕ ਨਗਰ ਹੈ ਚੱਕ ਫਤਿਹ ਸਿੰਘ ਵਾਲਾ, ਜਿਸ ਦੀ ਆਪਾਂ ਵੀਡੀਓ ਦੇ ਰਾਹੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ। ਬੁਰਜ ਮਾਈ ਦੇਸਾਂ ਅਤੇ ਗੁਰੂ ਜੀ ਦੀਆਂ ਪਵਿੱਤਰ ਨਿਸ਼ਾਨੀਆਂ ਦੀ ਅੱਗੇ ਸੇਵਾ ਉਹਨਾਂ ਦੀ ਦਸਵੀਂ ਪੀੜ੍ਹੀ ਹੈ ਜਿਹੜੀ ਪਰਿਵਾਰ ਦੀ ਪੀੜ੍ਹੀ ਦਰ ਪੀੜ੍ਹੀ ਉਹ ਸੇਵਾ ਨਿਭਾ ਰਹੇ ਨੇ। ਇਸ ਤੋਂ ਇਲਾਵਾ ਸੰਗਤ ਜੀ, ਪਿੰਡ ਦੇ ਵਿੱਚ ਉਸੇ ਸਮੇਂ ਦੇ ਹੀ ਦੋ ਪੁਰਾਣੇ ਖੂਹ ਨੇ। ਇੱਕ ਖੂਹ ਤਾਂ ਥੋੜ੍ਹਾ ਜਿਹਾ ਆਪਾਂ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਦੇਖ ਰਹੇ ਹਾਂ ਕਿ ਖੰਡਰ ਹੋ ਚੁੱਕਾ ਹੈ, ਪਰ ਦੂਸਰਾ ਜਿਹੜਾ ਖੂਹ ਆ ਉਹ ਪਿੰਡ ਵਾਸੀਆਂ ਨੇ ਉਸ ਨੂੰ ਵਧੀਆ ਤਰੀਕੇ ਦੇ ਨਾਲ ਅੱਜ ਵੀ ਸਾਂਭਿਆ ਹੋਇਆ ਹੈ। ਇਤਿਹਾਸਕ ਪੱਖੋਂ ਤਾਂ ਚੱਕ ਫਤਿਹ ਸਿੰਘ ਵਾਲਾ ਪਿੰਡ ਬਹੁਤ ਮਹਾਨ ਹੈ। ਇਸ ਤੋਂ ਇਲਾਵਾ ਵੀ ਗੱਲ ਕਰੀਏ ਤਾਂ ਪੰਜਾਬ ਦੇ ਸਾਬਕਾ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਉਹਨਾਂ ਦਾ ਸਹੁਰਾ ਪਿੰਡ ਉਹ ਇਹੀ ਚੱਕ ਫਤਿਹ ਸਿੰਘ ਵਾਲਾ ਹੀ ਹੈ। ਇਸ ਤੋਂ ਇਲਾਵਾ ਪੰਜਾਬੀ ਦੇ ਮਸ਼ਹੂਰ ਗਾਇਕ ਗੋਰਾ ਚੱਕ ਵਾਲਾ, ਉਹਨਾਂ ਦਾ ਵੀ ਜੱਦੀ ਪਿੰਡ ਇਹੀ ਚੱਕ ਫਤਿਹ ਸਿੰਘ ਵਾਲਾ ਹੈ। ਤੁਹਾਨੂੰ ਪਿੰਡ ਚੱਕ ਫਤਿਹ ਸਿੰਘ ਵਾਲਾ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਆ ਜੇ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਅੱਗੇ ਸਾਂਝੀ ਜ਼ਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਸੰਗਤਾਂ ਇਸ ਇਤਿਹਾਸਕ ਨਗਰ ਅਤੇ ਗੁਰੂ ਜੀ ਦੀਆਂ ਨਿਸ਼ਾਨੀਆਂ ਉਹਨਾਂ ਦੇ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।